ਪੈਂਤੀਸ ਅੱਖਰੀ। ਊ ਆ ਈ ਸਾ ਹਾ। ਓਅੰਕਾਰ ਸਰਬ ਪ੍ਰਕਾਸੀ, ਆਤਮ ਸੁਧ ਅਕਰੈ ਅਬਿਨਾਸੀ। ਈਸ ਜੀਵ ਮਹਿ ਭੇਦ ਨ ਜਾਨੋ, ਸਾਧ ਚੋਰ ਸਭ ਬ੍ਰਹਮ ਪਛਾਨੋ। ਹਸਤੀ ਚੀਟੀ ਤ੍ਰਿਣ ਲਉ ਆਦਿ, ਏਕ ਅਖੰਡਤ ਬਸੈ ਅਨਾਦਿ। ਕਾ ਖਾ ਗਾ ਘਾ ঙ। ਕਾਰਣ ਕਰਨ ਅਕਰਤਾ ਕਹੀਐ, ਭਾਨ ਪ੍ਰਕਾਸ਼ ਜਗਤ ਸਿਉ ਲਹੀਐ। ਖਾਨ ਪਾਨ ਕਛ ਰੂਪ ਨ ਰੇਖੰ, ਨਿਰਬਿਕਾਰ ਅਦਵੈਤ ਅਲੇਖੰ। ਗਾਤ ਗ੍ਰਾਮ ਸਭ ਦੇਸ ਦਸੰਤਰ, ਸਤ ਕਰਤਾਰ ਸਰਬ ਕੇ ਅੰਤਰ। ਘਨ ਕੀ ਨਿਆਈ ਸਦਾ ਅਖੰਡਤ, ਗਿਆਨ ਬੋਧ ਪਰਮਾਤਮ ਪੰਡਤ। ਚਾ ਛਾ ਜਾ ਝਾ ਞਾ। ਚਾਪ ਗਿਆਨ ਕਰ ਜਾਹਿ ਬਿਰਾਜੈ, ਛਾਇਆ ਦ્વੈਤ ਸਗਲ ਉਠ ਭਾਜੈ। ਜਾਗਰਤ ਸੁਪਨ ਸੁਖੋਪਤ ਤੁਰੀਆ, ਆਤਮ ਭੂਪਤ ਕੀ ਇਹ ਪੁਰੀਆਂ। ਝੁਨਤਕਾਰ ਅਨਹਦ ਘਨਘੋਰੰ, ਭ੍ਰਿਕੁਟੀ ਭੀਤਰ ਅਤਿ ਛਬਿ ਓਰੰ। ਜਾਣਤ ਜੋਗੀ ਇਹਾ ਰਸ ਬਾਤਾ, ਸੋਹੰ ਸ਼ਬਦ ਅਮੀ ਰਸ ਮਾਤਾ। ਟਾ ਠਾ ਡਾ ਢਾ ਣਾ। ਕਾਰਨ ਭਰਮ ਅਗਨ ਕੀ ਸੈਨਾ, ਸਤਿਗੁਰ ਮੁਕਤ ਪਦਾਰਥ ਦੈਨਾ। ਠਾਕਤ ਦੁਬਿਧਾ ਨਿਰਮਲ ਕਰਣੰ, ਡਾ ਸੁਧਾ ਰਸ ਅਪਦਾ ਹਰਣੰ। ਢਾਪਤ ਦ્વੈਤ ਅੰਧੇਰੀ ਮਨ ਕੀ, ਨਾਸਤ ਗੁਰ ਭ੍ਰਮਤਾ ਸਭ ਤਨ ਕੀ। ਤਾ ਥਾ ਦਾ ਧਾ ਨਾ। ਤਾਰਨ ਗੁਰੂ ਬਿਨਾ ਨਹੀਂ ਕੋਈ, ਸੁਰਤ ਸਿਮਰਤ ਮਧ ਬਾਤ ਪਰੋਈ। ਥਾਨ ਅਦਵੈਤ ਤਬੀ ਜੈ ਪਰਸੈ, ਮਨ ਬਚ ਕਰਮ ਗੁਰੂ ਪਗ ਦਰਸੈ। ਦਾਰਿਦ ਰੋਗ ਮਿਟੈ ਸਭ ਤਨ ਕਾ, ਗੁਰ ਕਰੁਣਾ ਕਰ ਹੋਵੈ ਮੁਕਤਾ। ਧੰਨ ਗੁਰਦੇਵ ਮੁਕਤ ਕੇ ਦਾਤੇ, ਨਾਨਾ ਨੇਤ ਬੇਦ ਜਸ ਗਾਤੇ। ਪਾ ਫਾ ਬਾ ਭਾ ਮਾ। ਪਾਰਬ੍ਰਹਮ ਸਭ ਮਾਹਿ ਸਮਾਨਾ, ਸਾਂਤ ਸਿਧਾਂਤ ਕੀਓ ਬਖਿਆਨਾ। ਫਾਂਸ ਕਟੀ ਦ્વੈਤ ਗੁਰ ਪੂਰੇ, ਬਾਜੇ ਸ਼ਬਦ ਅਨਾਹਦ ਤੂਰੇ। ਬਾਣੀ ਬ੍ਰਹਮ ਸਾਧ ਭਇਓ ਮੇਲਾ, ਭੰਗ ਦ્વੈਤ ਹੋਂ ਸਦਾ ਅਕੇਲਾ। ਮਾਨ ਅਪਮਾਨ ਦੋਊ ਜਰ ਗਏ, ਜਿਉ ਥੇ ਸੋ ਪੁਨ ਭਏ। ਯਾ ਰਾ ਲਾ ਵਾ ੜਾ। ਯਾ ਕਿਰਿਆ ਕੋ ਸੋ ਪਛਾਨੇ, ਅਦਵੈਤ ਅਖੰਡ ਆਪ ਕੋ ਮਾਨੇ। ਰਵ ਰਹੇ ਸਭ ਮਹਿ ਪੁਰਖ ਅਲੇਖੰ, ਆਦਿ ਅਪਾਰ ਅਨਾਦਿ ਅਭੇਖੰ। ਰਾੜ ਮਿਟੀ ਆਤਮ ਦਰਸਾਨਾ, ਪ੍ਰਗਟੇ ਗਿਆਨ ਜੋਤ ਸੰਭਾਨਾ। ਲਿਵ ਲੀਨ ਭਏ ਆਤਮ ਮਦ ਐਸੇ, ਜਿਉ ਜਲ ਜਲਹਿ ਭੇਦ ਕਉ ਕੈਸੇ। ਵਾਸੁਦੇਵ ਬਿਨ ਅਵਰ ਨ ਕੋਊ, ਨਾਨਕ ਓਅੰ ਸੋਅੰ ਆਤਮ ਸੋਊ। ਮਹਲ ਦਸਵੇਂ ਨਾਲ ਦੁਰਗਾ ਮੰਤਰ ਰਲਾਏ ਲਿਖਿਆ। ਓਅੰ ਸ਼੍ਰੀਅੰ ਹਿਰੀਅੰ ਲਿਰੀਅੰ ਸੁੰਦਰੀ ਬਾਲਾਇ ਨਮः।